ਸਾਹਿਬ, ਤੁਸੀਂ ਇਹਦੇ ਵਿੱਚ ਕਸੂਰਵਾਰ ਕਿਸ ਨੂੰ ਮੰਨਦੇ ਹੋ? ਕੀ ਸਰਕਾਰਾਂ ਨੂੰ ਕਸੂਰਵਾਰ ਮੰਨਦੇ ਹੋ, ਉਹਨਾਂ ਨੌਜਵਾਨਾਂ ਨੂੰ ਕਸੂਰਵਾਰ ਮੰਨਦੇ ਹੋ, ਜਾਂ ਫਿਰ ਏਜੰਟ ਨੇ ਜਿਹੜੇ ਉਹਨਾਂ ਨੂੰ ਕਸੂਰਵਾਰ ਮੰਨਦੇ ਹੋ? ਕਸੂਰ ਕਿਸ ਦਾ ਤੁਸੀਂ ਮੰਨਦੇ ਹੋ ਇਸ ਦੇ ਵਿੱਚ, ਜੋ ਇਸ ਤਰੀਕੇ ਨਾਲ ਨੌਜਵਾਨ ਜਾਂਦੇ ਨੇ?
ਜਿਹੜੇ ਮੇਨ ਕਸੂਰਵਾਰ ਨੇ ਨਾ ਜੀ ਇਮਰਾਨ ਜੀ, ਉਹ ਹੈਗੇ ਨੇ ਨਕਲੀ ਏਜੰਟ, ਜਿਨ੍ਹਾਂ ਕੋਲ ਸਰਕਾਰ ਤੋਂ ਕੋਈ ਲਾਇਸੈਂਸ ਨਹੀਂ ਹੈ, ਸਰਕਾਰ ਤੋਂ ਮਨਜ਼ੂਰਸ਼ੁਦਾ ਨਹੀਂ ਹੈਗੇ।
ਹੂੰ ਬਿਲਕੁਲ, ਹੂੰ ਹੂੰ
ਇਹ ਬਹੁਤ ਵੱਡਾ ਰੈਕਟ ਹੈ ਕਰੋੜਾਂ ਰੁਪਈਏ ਦਾ, ਜਿਹੜੇ ਕਿ ਇਹ ਵੀ ਇੱਕ ਹਨੀ ਟਰੈਪ ਹੀ ਹੈਗਾ, ਜਿਹੜਾ ਸਾਡੇ ਮੁੰਡਿਆਂ ਨੂੰ ਜਿਹੜੇ ਵਿਚਾਰੇ ਆਈਲੈਟਸ ਵਗੈਰਾ ਕਲੀਅਰ ਨਹੀਂ ਕਰਦੇ, ਉਹਨਾਂ ਨੂੰ ਫਸਾ ਲੈਂਦੇ ਨੇ, ਫਿਰ ਡੌਂਕੀ ਲਵਾ ਕੇ ਭੇਜਦੇ ਨੇ।
ਹੂੰ ਬਿਲਕੁਲ। ਹੂੰ ਜਿਹੜੇ ਪੰਜਾਬ ਦੇ ਗੈਂਗਸਟਰ ਗਏ ਨੇ, ਭਾਰਤ ਤੋਂ ਗੈਂਗਸਟਰ ਗਏ ਨੇ, ਉਹ ਕਹਿੰਦੇ ਸਾਨੂੰ ਹਵਾਲੇ ਸਾਡੇ ਕਰ ਦਿਓ, ਪਰ ਉਹ ਤਾਂ ਭੇਜੇ ਨਹੀਂ ਜਾਂਦੇ ਅਮਰੀਕਾ ਤੋਂ, ਕੈਨੇਡਾ ਤੋਂ, ਬਾਕੀਆਂ ਸਟੇਟਾਂ ਜਿਹੜੇ ਬਾਕੀ ਕੰਟਰੀਆਂ ਤੋਂ, ਇਹਨਾਂ ਨੂੰ ਇੱਕਦਮ ਭੇਜਤਾ।
ਉਹਨਾਂ ਨੂੰ ਤਾਂ ਇਹ ਜਹਾਜ਼ ਤੋਂ ਪਹਿਲਾਂ ਹੀ ਭੇਜ ਦੇਣਾ ਚਾਹੀਦਾ ਸੀਗਾ, ਉਹਨਾਂ ਦਾ ਜਹਾਜ਼ ਭਰ ਕੇ ਭੇਜਣਾ ਚਾਹੀਦਾ ਸੀ ਨਾ ਪਹਿਲਾਂ, ਹੈ ਨਾ।
ਹੂੰ ਬਿਲਕੁਲ। ਹੂੰ
ਉਹਨਾਂ ਨੂੰ ਉਹ ਆਪਣੇ ਛੱਤਰ ਛਾਇਆ 'ਚ ਰੱਖੀ ਬੈਠੇ ਨੇ।
ਹੂੰ
ਬਾਰਾਂ ਜਾਂ ਤੇਰਾਂ ਤਰੀਕ ਨੂੰ ਸਾਡੇ ਪ੍ਰਧਾਨ ਮੰਤਰੀ, ਮਾਨਨੀय ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੀ ਮੁਲਾਕਾਤ ਟਰੰਪ ਸਾਹਿਬ ਨਾਲ ਹੋਣ ਜਾ ਰਹੀ ਹੈ।
ਹੂੰ ਹੂੰ
ਇਮਰਾਨ ਜੀ, ਜਿਹੜੇ ਏਜੰਟਾਂ ਨੇ ਇਹ ਬੱਚੇ ਹੁਣ ਵਾਪਸ ਆਏ ਨੇ, ਇਹਨਾਂ ਨੂੰ ਗੈਰ ਕਾਨੂੰਨੀ ਢੰਗ ਨਾਲ ਅਮਰੀਕਾ ਭੇਜਿਆ ਸੀ, ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਤਾਂ ਹੋਣੀ ਹੋਣੀ ਚਾਹੀਦੀ ਹੈ।
ਹੂੰ ਹੂੰ ਹੂੰ
ਸਰਕਾਰਾਂ ਨੂੰ ਚਾਹੀਦਾ ਵੀ ਇਹਨਾਂ ਲੋਕਾਂ ਦੇ, ਇਹਨਾਂ ਬੱਚਿਆਂ ਦੇ ਜਿਨ੍ਹਾਂ ਨੇ ਕਰਜ਼ੇ ਚੁੱਕ ਕੇ ਉਹਨਾਂ ਨੂੰ ਪੈਸੇ ਦਿੱਤੇ ਨੇ, ਘਰ ਵੇਚ ਕੇ, ਜ਼ਮੀਨਾਂ ਵੇਚ ਕੇ ਪੈਸੇ ਦਿੱਤੇ ਨੇ, ਉਹ ਪੈਸੇ ਵੀ ਏਜੰਟਾਂ ਤੋਂ ਵਾਪਸ ਕਰਵਾਏ।
ਹੂੰ ਬਿਲਕੁਲ।
ਟਰੰਪ ਸਾਹਿਬ ਚਾਹੁੰਦੇ ਤਾਂ ਇਹ ਜਿਹੜੇ ਮੁੰਡੇ ਵਾਪਸ ਭੇਜੇ ਨੇ, ਇਹਨਾਂ ਨੂੰ ਜੇਲ੍ਹਾਂ 'ਚ ਵੀ ਬੰਦ ਕਰ ਸਕਦੇ ਸੀ।
ਹੂੰ ਹੂੰ
ਇਸੇ ਕਰਕੇ ਉਹ ਮਾਤਾ ਨੇ ਕਿਹਾ ਵੀ ਚਲੋ ਅਸੀਂ ਤਾਂ ਇਸੇ ਗੱਲ 'ਚ ਖੁਸ਼ ਹਾਂ ਵੀ ਸਾਡਾ ਪੁੱਤ ਸਾਡੇ ਕੋਲ ਵਾਪਸ ਆ ਗਿਆ, ਕਿਉਂਕਿ ਉਹਨਾਂ ਕੋਲ ਹੋਰ ਕੋਈ ਚਾਰਾ ਵੀ ਹੈ ਨਹੀਂ ਗਾ।
ਹੂੰ ਹੂੰ ਹੂੰ
ਬਹੁਤ ਬਹੁਤ ਪਰਮਾਤਮਾ ਦਾ ਧੰਨਵਾਦ ਕਰਦੇ ਵੀ ਜਿਹੜਾ ਮੇਰਾ ਪੁੱਤ ਰਾਜੀ ਖੁਸ਼ੀ ਆਪਣੇ ਘਰ ਆ।
ਸਾਹਿਬ ਵੀ ਇਹੀ ਕਹਿੰਦਾ ਵੀ ਇਹਨਾਂ ਦੇ ਪੈਸੇ ਉਹਨਾਂ ਏਜੰਟਾਂ 'ਤੇ ਸਖਤਾਈ ਕਰਕੇ ਇਹਨਾਂ ਦੇ ਵਾਪਸ ਕਰਾਏ ਜਾਣ।
ਹੂੰ ਬੀਤੇ ਕੱਲ ਯੂ ਐਸ ਏ ਤੋਂ ਇੱਕ ਸੌ ਚਾਰ ਭਾਰਤੀ ਨਾਗਰਿਕਾਂ ਨੂੰ ਡਿਪੋਰਟ ਕੀਤਾ ਗਿਆ। ਪੰਜਾਬ ਦੀ ਧਰਤੀ ਤੇ ਜਦੋਂ ਉਹ ਜਹਾਜ਼ ਉਤਰਿਆ ਤਾਂ ਸਭ ਦੀ ਰੂਹ ਕੰਬ ਗਈ। ਆਖਰ ਕੀ ਮਜਬੂਰੀਆਂ ਸੀ ਇਹਨਾਂ ਨੌਜਵਾਨਾਂ ਦੀ ਜੋ ਅਮਰੀਕਾ ਦੇ ਵਿੱਚ ਗਏ? ਆਖਰ ਕਿਉਂ ਇੰਨਾ ਵੱਡਾ ਐਕਸ਼ਨ ਅਮਰੀਕਾ ਸਰਕਾਰ ਦੇ ਵੱਲੋਂ ਲਿਆ ਗਿਆ? ਆਖਰ ਹੁਣ ਇਹ ਆਪਣੀ ਜ਼ਿੰਦਗੀ ਕਿਸ ਤਰੀਕੇ ਦੇ ਨਾਲ ਬਤੀਤ ਕਰਨਗੇ? ਸਰਕਾਰਾਂ ਨੂੰ ਇਹਨਾਂ ਦੇ ਲਈ ਕੀ ਕੁਝ ਕਰਨਾ ਚਾਹੀਦਾ? ਵਿਸਥਾਰਪੂਰਵਕ ਚਰਚਾ ਕਰਾਂਗੇ ਅੱਜ ਦੇ ਪੋਡਕਾਸਟ ਦੇ ਵਿੱਚ। ਸਾਡੇ ਨਾਲ ਮੌਜੂਦ ਨੇ Punjab Police Family Welfare Association Punjab ਦੇ ਪ੍ਰਧਾਨ, All India Anti Terrorist Anti Crime Front ਦੇ ਕੌਮੀ ਸੀਨੀਅਰ ਮੀਤ ਪ੍ਰਧਾਨ, ਸਾਬਕਾ D S P advocate Rajinderpal Anand sir. ਸਭ ਤੋਂ ਪਹਿਲਾਂ ਪੋਡਕਾਸਟ ਸਵਾਗਤ ਹੈ ਜੀ।
ਇਮਰਾਨ ਜੀ, ਸਭ ਤੋਂ ਪਹਿਲਾਂ ਤੁਹਾਡੇ ਸ਼ਾਈਨ ਟੀਵੀ ਦੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜੈ ਸ਼੍ਰੀ ਰਾਮ, ਭਾਰਤ ਮਾਤਾ ਕੀ ਜੈ ਹੋ।
ਸਰ, ਕੱਲ੍ਹ ਦੀ ਸਿਚੁਏਸ਼ਨ ਤੁਸੀਂ ਦੇਖੀ ਆ, ਕੱਲ੍ਹ ਤੋਂ ਹਰ ਪਾਸੇ ਹੀ ਖਬਰਾਂ ਚੱਲ ਰਹੀਆਂ ਨੇ। ਉਹ ਪਰਿਵਾਰ ਵੀ ਸਾਹਮਣੇ ਆ ਗਏ, ਪਰਿਵਾਰ ਮੈਂ ਕਹੂੰਗਾ ਬੇਬਸ ਪਰਿਵਾਰ ਸਾਹਮਣੇ ਆ ਗਏ। ਉਹ ਨੌਜਵਾਨ ਜਦੋਂ ਪੰਜਾਬ ਦੀ ਧਰਤੀ ਤੇ ਪਹੁੰਚੇ, ਉਸ ਤੋਂ ਬਾਅਦ ਉਹਨਾਂ ਨੇ ਆਪਣੀਆਂ ਹੱਡ ਬੀਤੀਆਂ ਸੁਣਾਈਆਂ ਨੇ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਨਾਲ ਜੋ ਕੁਝ ਹੋਇਆ। ਪਹਿਲਾਂ ਤਾਂ ਉਹ ਹਲੇ ਉਹ ਭੁੱਲੇ ਨਹੀਂ ਸੀ, ਅਮਰੀਕਾ ਪਹੁੰਚ ਗਏ ਸੀ, ਪਰ ਪਰਿਵਾਰ ਨੂੰ ਚਲੋ ਖੁਸ਼ੀ ਸੀ ਕਿ ਸਾਡਾ ਪੁੱਤ ਯੂ ਐਸ ਏ ਪਹੁੰਚ ਗਿਆ। ਪਰ ਇੱਕਦਮ ਇੰਨਾ ਵੱਡਾ ਐਕਸ਼ਨ ਅਮਰੀਕਾ ਸਰਕਾਰ ਦੇ ਵੱਲੋਂ ਲਿਆ ਗਿਆ। ਸਭ ਤੋਂ ਪਹਿਲਾਂ ਇਹੀ ਜਾਣਾਂਗੇ ਤੁਸੀਂ ਕਿਵੇਂ ਦੇਖਦੇ ਹੋ ਇਸ ਵੱਡੇ ਐਕਸ਼ਨ ਨੂੰ?
ਇਮਰਾਨ ਜੀ, ਸਾਡੇ ਸਾਰੇ ਪੰਜਾਬੀਆਂ ਵਾਸਤੇ, ਭਾਰਤੀਆਂ ਵਾਸਤੇ ਕੱਲ੍ਹ ਦਾ ਦਿਨ ਬੜਾ ਸੋਗਮਈ ਤੇ ਅਨਫੋਰਚੂਨੇਟ ਸੀ, ਕਿਉਂਕਿ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਸਾਹਿਬ ਨੇ ਕੱਲ੍ਹ ਸਾਡੇ ਭਾਰਤ ਦੇ ਨੌਜਵਾਨਾਂ ਦਾ, ਇੱਕ ਸੌ ਚਾਰ ਨੌਜਵਾਨਾਂ ਦਾ ਆਰਮੀ ਦਾ ਜਹਾਜ਼ ਭਰ ਕੇ ਇੰਡੀਆ ਨੂੰ ਭੇਜਤਾ, ਜਿਹੜਾ ਕੱਲ੍ਹ ਦੋ ਵਜੇ ਅੰਮ੍ਰਿਤਸਰ ਏਅਰਪੋਰਟ 'ਤੇ ਉਤਰਿਆ।
ਹੂੰ
ਔਰ ਜਿਨ੍ਹਾਂ ਦੇ ਬੱਚੇ ਵਾਪਸ ਆ ਗਏ ਨੇ, ਜਿਹੜੇ ਪੰਜਾਹ ਪੰਜਾਹ ਲੱਖ, ਪੰਤਾਲੀ ਪੰਤਾਲੀ ਲੱਖ ਰੁਪਈਆ ਲਾ ਕੇ ਉੱਥੇ ਗਏ ਸੀ, ਘਰਾਂ ਨੂੰ ਬੜੀ ਨਮੋਸ਼ੀ ਦੀ ਹਾਲਤ ਵਿੱਚ ਵਾਪਸ ਆ ਗਏ ਨੇ। ਇੱਕ ਕਿਸਮ ਨਾਲ ਉਹਨਾਂ ਦੀ ਬੜੀ ਬੇਮੁਹੂਰਤੀ ਵੀ ਹੋਈ ਹੈ, ਜਿਵੇਂ ਉਹਨਾਂ ਨੂੰ ਹੱਥਕੜੀਆਂ ਲਾ ਕੇ, ਬੇੜੀਆਂ ਪਾ ਕੇ ਇੱਥੇ ਭੇਜਿਆ ਗਿਆ।
ਹੂੰ ਹੂੰ
ਔਰ ਮੈਂ ਸੋਸ਼ਲ ਮੀਡੀਆ 'ਤੇ ਦੇਖ ਰਿਹਾ ਸੀ ਕਿ ਉਹਨਾਂ ਨੂੰ ਜਿਹੜਾ ਘਰਾਂ 'ਚ ਵੀ ਉਹਨਾਂ ਦੇ ਸਟੇਟਾਂ ਨੂੰ ਛੱਡਿਆ, ਉਹ ਵੀ ਪ੍ਰਿਜ਼ਨ ਵੈਨਾਂ ਸੀਗੀਆਂ, ਔਰ ਉਹਨਾਂ ਨੇ ਕਾਫੀ ਇਹਦੇ 'ਚ ਆਪਣੀ ਬੇਇੱਜ਼ਤੀ ਵੀ ਮਹਿਸੂਸ ਕੀਤੀ ਹੋਏਗੀ।
ਹੂੰ ਹੂੰ ਤਾਂ ਬਿਲਕੁਲ ਪ੍ਰਧਾਨ ਸਾਹਿਬ, ਉਹਨਾਂ ਦੇ ਦਿਲਾਂ ਤੇ ਕੀ ਬੀਤ ਰਹੀ ਹੋਊਗੀ ਪਰਿਵਾਰਾਂ ਦੇ, ਜੋ ਉਹਨਾਂ ਦੇ ਪੁੱਤ ਗਏ ਬੜੇ ਚਾਵਾਂ ਨਾਲ ਸੀ। ਜਦੋਂ ਬੱਚਾ ਜਾਂਦਾ, ਕੋਈ ਏਅਰਪੋਰਟ ਤੇ ਜਾਂਦਾ, ਉੱਥੇ ਬੜੀਆਂ ਰੀਲਾਂ ਬਣਾਉਂਦੇ ਨੇ, ਵੀਡੀਓ ਬਣਾਉਂਦੇ ਨੇ, ਪਰਿਵਾਰ ਇਕੱਠਾ ਹੁੰਦਾ, ਰਿਸ਼ਤੇਦਾਰ ਵੀ ਆਉਂਦੇ ਨੇ ਤੇ ਸਾਰੇ ਪਾਸੇ ਕਹਿੰਦੇ ਵੀ ਸਾਡਾ ਮੁੰਡਾ ਬਾਹਰ ਚਲੇ ਗਿਆ। ਪਰ ਇਸ ਤਰੀਕੇ ਦੇ ਨਾਲ ਜਦੋਂ ਆਉਂਦਾ ਬੱਚਾ, ਫੇਰ ਬੜਾ ਦੁੱਖ ਹੁੰਦਾ। ਤਾਂ ਹੁਣ ਇਹ ਜਿਹੜੇ ਨੌਜਵਾਨ ਪਹੁੰਚੇ ਨੇ, ਤੀਹ ਪੰਜਾਬ ਦੇ ਨੇ ਭਾਵੇਂ ਬਾਕੀ ਸਟੇਟਾਂ ਦੇ ਨੇ ਵੱਖ-ਵੱਖ, ਤੇ ਉਹਨਾਂ ਦੀ ਜ਼ਿੰਦਗੀ ਅੱਗੇ ਦੀ ਤੁਸੀਂ ਕਿਵੇਂ ਸਮਝਦੇ ਹੋ ਵੀ ਕਿਵੇਂ ਦੀ ਹੋਊਗੀ ਤੇ ਸਰਕਾਰਾਂ ਇਹਨਾਂ ਦੇ ਵਾਸਤੇ ਕੀ ਕਰ ਸਕਦੀਆਂ ਨੇ, ਕਿਹੋ ਜਿਹੀ ਮਦਦ ਕਰਨੀ ਚਾਹੀਦੀ ਆ, ਖਾਸ ਕਰਕੇ ਪੰਜਾਬ ਦੀ ਸਰਕਾਰ ਨੂੰ ਪੰਜਾਬ ਦੇ ਨੌਜਵਾਨਾਂ ਲਈ, ਕੇਂਦਰ ਸਰਕਾਰ ਨੂੰ ਸਾਰੇ ਭਾਰਤੀਆਂ ਲਈ?
ਇਮਰਾਨ ਜੀ, ਮੈਂ ਤੁਹਾਨੂੰ ਇਸ ਸੰਦਰਭ ਦੇ ਵਿੱਚ ਸਾਰੀ ਗਰਾਊਂਡ ਰਿਐਲਿਟੀ ਦੱਸਦਾ ਹਾਂ ਕਿ ਇਹ ਸਾਰਾ ਮਾਜਰਾ ਹੋਇਆ ਕਿਵੇਂ ਹੈਗਾ।
ਜੀ ਜੀ।
ਦੇਖੋ, ਜਿਹੜੇ ਬੱਚੇ ਤਾਂ ਆਈਲੈਟਸ ਕਲੀਅਰ ਕਰ ਜਾਂਦੇ ਨੇ, ਅੱਛੇ ਪੜ੍ਹੇ ਲਿਖੇ ਨੇ, ਉਹ ਲੀਗਲ ਵੇ ਰਾਹੀਂ ਬਾਹਰਲੇ ਮੁਲਕਾਂ 'ਚ ਜਾਂਦੇ ਨੇ ਔਰ ਆਪਣਾ ਕੈਰੀਅਰ ਬਣਾਉਂਦੇ ਨੇ।
ਹੂੰ ਬਿਲਕੁਲ।
ਪਰ ਕੁਛ ਬੱਚੇ ਸਾਡੇ ਇਹੋ ਜਿਹੇ ਨੇ ਜਿਹੜੇ ਆਈਲੈਟਸ ਕਲੀਅਰ ਨਹੀਂ ਕਰ ਪਾਉਂਦੇ ਔਰ ਬਹੁਤੇ ਪੜ੍ਹੇ ਲਿਖੇ ਹੈ ਨਹੀਂ ਗੇ, ਪਰ ਚਾਅ ਉਹਨਾਂ ਨੂੰ ਵੀ ਬੜਾ ਹੈਗਾ ਬਾਹਰਲੇ ਮੁਲਕਾਂ 'ਚ ਜਾ ਕੇ ਕਮਾਈ ਕਰਨ ਦਾ।
ਹੂੰ ਹੂੰ ਹੂੰ
ਉਹ ਫਿਰ ਏਜੰਟਾਂ ਦੇ ਜਿਹੜੇ ਨਕਲੀ ਏਜੰਟ ਨੇ, ਮੈਂ ਕਹੂੰਗਾ ਗੈਰ ਕਾਨੂੰਨੀ ਏਜੰਟ ਨੇ, ਉਹਨਾਂ ਦੇ ਧੱਕੇ ਚੜ੍ਹ ਜਾਂਦੇ ਨੇ, ਉਹਨਾਂ ਨੂੰ ਉਹ ਸੁਪਨੇ ਦਿਖਾਉਂਦੇ ਨੇ ਔਰ ਉਹ ਵਿਚਾਰੇ ਠੀਕ ਠਾਕ ਘਰਾਂ ਦੇ ਹੈਗੇ ਨੇ, ਬਹੁਤੇ ਜਿਹੜੀ ਬਹੁਤਾਤ ਹੈਗੀ ਹੈ ਉਹਨਾਂ ਦੀ, ਉਹ ਮਿਡਲ ਕਲਾਸ ਨੂੰ ਹੀ ਬਿਲੋਂਗ ਕਰਦੇ ਨੇ।
ਹੂੰ ਹੂੰ ਜੀ ਜੀ।
ਉਹ ਫਿਰ ਕੋਈ ਆਪਣਾ ਘਰ ਵੇਚਦਾ ਜੀ, ਕੋਈ ਬੈਂਕ ਤੋਂ ਲੋਨ ਲੈਂਦਾ, ਕੋਈ ਰਿਸ਼ਤੇਦਾਰਾਂ ਤੋਂ ਲੋਨ ਲੈਂਦਾ, ਅਤੇ ਪੰਤਾਲੀ ਤੋਂ ਪੰਜਾਹ ਲੱਖ ਰੁਪਈਆ ਲੈ ਕੇ ਏਜੰਟ ਆਪਣੇ ਪੈਸੇ ਬਣਾਉਣ ਖਾਤਰ ਉਹਨਾਂ ਨੂੰ ਡੌਂਕੀ ਲਵਾ ਕੇ ਬਾਹਰਲੇ ਮੁਲਕਾਂ ਦੇ ਵਿੱਚ ਭੇਜਦੇ ਨੇ, ਜਿਹੜੇ ਕਿ ਗੈਰ ਕਾਨੂੰਨੀ ਨੇ।
ਹੂੰ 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 ਬਿਲਕੁਲ ਜੀ।
ਹੁਣ ਟਰੰਪ ਸਾਹਿਬ ਜਦੋਂ ਉੱਥੇ ਰਾਸ਼ਟਰਪਤੀ ਬਣੇ ਨੇ ਸੈਕਿੰਡ ਟਾਈਮ, ਉਹਨਾਂ ਨੇ ਪਹਿਲਾਂ ਹੀ ਆਪਣੀ ਕੰਪੇਨ ਦੇ ਦੌਰਾਨ ਇਹ ਕਹਿਤਾ ਸੀਗਾ ਵੀ ਮੈਂ ਜਿਹੜੇ ਗੈਰ ਕਾਨੂੰਨੀ ਪ੍ਰਵਾਸੀ ਇੱਥੇ ਰਹਿੰਦੇ ਨੇ ਉਹਨਾਂ ਨੂੰ ਵਾਪਸ ਭੇਜਾਂਗਾ।
ਹੂੰ ਹੂੰ
ਉਸੇ ਪਾਲਿਸੀ ਦੇ ਤਹਿਤ ਕੱਲ੍ਹ ਉਹਨਾਂ ਨੇ ਸਾਡੇ ਗੈਰ ਕਾਨੂੰਨੀ ਪ੍ਰਵਾਸੀ ਜਿਹੜੇ ਭਾਰਤੀ ਉੱਥੇ ਸੀਗੇ, ਉਹਨਾਂ ਦਾ ਇੱਕ ਆਰਮੀ ਦਾ ਜਹਾਜ਼ ਭਰ ਕੇ ਇੱਕ ਸੌ ਚਾਰ ਬੰਦਿਆਂ ਦਾ ਇੰਡੀਆ ਭੇਜਤਾ, ਜਿਹੜਾ ਕੱਲ੍ਹ ਦੋ ਵਜੇ ਅੰਮ੍ਰਿਤਸਰ ਏਅਰਪੋਰਟ 'ਤੇ ਲੈਂਡ ਕੀਤਾ।
ਹੂੰ ਹੂੰ ਹੂੰ
ਉੱਥੋਂ ਐਡਮਿਨਿਸਟ੍ਰੇਸ਼ਨ ਨੇ, ਉਹ ਵੱਖ-ਵੱਖ ਸਟੇਟਾਂ ਨੂੰ ਬਿਲੋਂਗ ਕਰਦੇ ਸੀ, ਕੁਛ ਮੁੰਡੇ ਸਾਡੇ ਪੰਜਾਬ ਦੇ ਆ, ਹਰਿਆਣੇ ਦੇ ਆ, ਰਾਜਸਥਾਨ ਦੇ ਆ, ਹਿਮਾਚਲ ਦੇ ਆ, ਈਵਨ ਕਿ ਹੋਰ ਵੀ ਕਈ ਜਗ੍ਹਾ 'ਤੇ ਹੈਗੇ ਨੇ।
ਜੀ
ਔਰ ਮੀਡੀਆ ਦੀਆਂ ਰਿਪੋਰਟਾਂ ਮੁਤਾਬਕ ਇਹ ਵੀ ਪਤਾ ਲੱਗਿਆ ਵੀ ਬਾਰਾਂ ਤੇਰਾਂ ਬੱਚੇ ਤਾਂ ਨਾਬਾਲਗ ਵੀ ਹੈਗੇ ਨੇ ਉਹਨਾਂ 'ਚ।
ਬਿਲਕੁਲ ਜੀ। ਹੂੰ
ਹੁਣ ਉਹਨਾਂ ਦਾ ਫਿਊਚਰ ਇੱਥੇ ਅੰਧੇਰਮਈ ਹੋ ਗਿਆ, ਹਨੇਰੇ 'ਚ ਉਹ ਗੁਆਚ ਗਏ ਨੇ।
ਹੂੰ ਬਿਲਕੁਲ।
ਪੈਸੇ ਜਿੰਨੇ ਕੁ ਸੀ ਉਹਨਾਂ ਦੇ ਕੋਲ, ਉਧਾਰ ਸੁਧਾਰ ਫੜ ਕੇ ਉਹ ਬਾਹਰ ਗਏ ਸੀ, ਕਰਜ਼ਈ ਹੈਗੇ ਨੇ, ਕਈਆਂ ਦੇ ਘਰ ਵੀ ਵੇਚਤੇ, ਜ਼ਮੀਨਾਂ ਵੇਚਤੀਆਂ।
ਹੂੰ ਹੂੰ ਬਿਲਕੁਲ। ਇੱਕ ਇੱਕ ਨੌਜਵਾਨ ਮੈਂ ਸੁਣ ਰਿਹਾ ਸੀ ਪ੍ਰਧਾਨ ਸਾਹਿਬ, ਉਹ ਪਰਿਵਾਰ ਕਹਿੰਦਾ, ਰੋ ਰਿਹਾ ਪਰਿਵਾਰ, ਕਹਿੰਦਾ ਅਸੀਂ ਪੰਤਾਲੀ ਲੱਖ ਰੁਪਏ ਲਾ ਕੇ ਭੇਜਿਆ ਸੀ, ਸਾਰਾ ਹੀ ਕਰਜ਼ਾ ਚੱਕਿਆ ਸੀ, ਪਰ ਹੁਣ ਉਹ ਉਹ ਪਰਿਵਾਰ ਅੱਗੇ ਕੀ ਕਰੂਗਾ? ਤੁਸੀਂ ਸਰਕਾਰਾਂ ਨੂੰ ਕੀ ਕਹਿ ਰਹੇ ਹੋ ਵੀ ਕਿਵੇਂ ਦੀ ਇਹਨਾਂ ਦੀ ਮਦਦ ਕੀਤੀ ਜਾਵੇ, ਸਾਰੇ ਪਰਿਵਾਰ ਜਿਹੜੇ ਅਜਿਹੇ ਨੇ?
ਅਮਰਾਨ ਜੀ, ਸਭ ਤੋਂ ਜਿਹੜੀ ਸੀਰੀਅਸ ਗੱਲ ਹੈਗੀ ਹੈ, ਉਹ ਹੈਗੀ ਹੈ ਵੀ ਇਹ ਲਾਅ ਐਂਡ ਆਰਡਰ the problem ਤਾਂ ਪਹਿਲਾਂ ਹੀ ਚੱਲ ਰਹੀ ਹੈ।
ਜੀ ਬਿਲਕੁਲ ਜੀ।
ਇਹ ਜੇ ਸਰਕਾਰਾਂ ਨੇ ਇਹਨਾਂ ਨੂੰ ਮੁੰਡਿਆਂ ਨੂੰ ਨਾ ਸੰਭਾਲਿਆ ਤਾਂ ਇਹ ਪ੍ਰੋਬਲਮ ਹੋਰ ਵੀ ਵੱਧ ਸਕਦੀ ਹੈ, ਕਿਉਂਕਿ ਜਿਹੜੀਆਂ ਭਾਰਤ ਵਿਰੋਧੀਆਂ ਸ਼ਕਤੀਆਂ ਭਾਰਤ 'ਚ ਬੈਠੀਆਂ ਨੇ, ਬਾਹਰਲੇ ਮੁਲਕਾਂ 'ਚ ਬੈਠੀਆਂ ਨੇ, ਜਿਹਦੇ 'ਚ ਗੈਂਗਸਟਰ ਸ਼ਾਮਲ ਨੇ, ਅੱਤਵਾਦੀ ਸ਼ਾਮਲ ਨੇ, ਪਹਿਲਾਂ ਵੀ ਉਹਨਾਂ ਨੇ ਸਾਡੇ ਮੁੰਡਿਆਂ ਨੂੰ ਹਨੀ ਟਰੈਪ 'ਚ ਫਸਾ ਕੇ ਉਹਨਾਂ ਤੋਂ ਗਲਤ ਕੰਮ ਕਰਵਾਏ ਨੇ।
ਹੂੰ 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 ਬਿਲਕੁਲ।
ਆਪਾਂ ਰੋਜ਼ ਦੇਖਦੇ ਹਾਂ ਪੰਜਾਬ 'ਚ ਕੀ ਹੋ ਰਿਹਾ, ਗੋਲੀਆਂ ਚੱਲ ਰਹੀਆਂ ਨੇ, ਬੰਦੇ ਮਰ ਰਹੇ ਨੇ, ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ।
ਹੂੰ ਹੂੰ ਹੂੰ
ਇਹ ਉਹੋ ਜਿਹੇ ਮੁੰਡੇ ਨੇ ਜਿਹੜੇ ਘੱਟ ਪੜ੍ਹੇ ਲਿਖੇ ਨੇ, ਗਰੀਬ ਘਰਾਂ ਤੋਂ ਨੇ, ਉਹਨਾਂ ਨੂੰ ਹਨੀ ਟਰੈਪ 'ਚ ਫਸਾਉਂਦੇ ਨੇ।
ਹੂੰ ਹੂੰ
ਹੁਣ ਇਹ ਵੱਡੀ ਗਿਣਤੀ 'ਚ ਆ ਗਏ ਨੇ ਇੱਥੇ, ਇਹ ਨਹੀਂ ਪਤਾ ਆਉਣ ਵਾਲੇ ਸਮੇਂ 'ਚ ਹੋਰ ਵੀ ਆ ਜਾਣ।
ਹੂੰ
ਜੇ ਸਰਕਾਰਾਂ ਨੇ ਇਹਨਾਂ ਨੂੰ ਨਾ ਸੰਭਾਲਿਆ, ਕਿਸੇ ਕੰਮ ਕਾਰ 'ਤੇ ਨਾ ਲਾਇਆ, ਤਾਂ ਜਿਹੜੇ ਇੱਥੇ ਪੰਜਾਬ ਦੇ ਵਿੱਚ ਜਾਂ ਹਿੰਦੁਸਤਾਨ ਦੇ ਵਿੱਚ ਅਸਥਿਰਤਾ, ਅਸ਼ਾਂਤੀ ਫੈਲਾਉਣਾ ਚਾਹੁੰਦੇ ਨੇ, ਭਾਈਚਾਰਾ ਤੋੜਨਾ ਚਾਹੁੰਦੇ ਨੇ, ਉਹਨਾਂ ਉਹ ਟਰਾਈ ਕਰਨਗੇ ਇਹਨਾਂ ਨੂੰ ਆਪਣੇ ਹਨੀ ਟਰੈਪ 'ਚ ਫਸਾਉਣ ਦੀ, ਫਿਰ ਲਾਅ ਐਂਡ ਆਰਡਰ the problem ਵਧੇਗੀ।
ਹੂੰ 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 ਬਿਲਕੁਲ।
ਇਸ ਕਰਕੇ ਸਰਕਾਰਾਂ ਨੂੰ ਹੁਣ ਚਾਹੀਦਾ ਹੈ, ਸਟੇਟ ਸਰਕਾਰਾਂ ਨੂੰ ਵੀ ਚਾਹੀਦਾ ਹੈ, ਸੈਂਟਰ ਗੌਰਮੈਂਟ ਨੂੰ ਵੀ ਚਾਹੀਦਾ ਬਈ ਇਹ ਅਨਫੋਰਚੂਨੇਟ ਆ, ਆ ਗਏ ਵਿਚਾਰੇ, ਇਹ ਵਿਕਟਮ ਨੇ ਅਸਲ 'ਚ।
ਹੂੰ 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 ਬਿਲਕੁਲ।
ਇਹ ਕੋਈ ਕ੍ਰਿਮੀਨਲ ਨਹੀਂ ਹੈਗੇ।
ਹੂੰ
ਕ੍ਰਿਮੀਨਲਸ ਵਾਸਤੇ ਦੇਖੋ, ਸਾਨੂੰ ਕੈਟਾਗਰੀ ਇਹਨਾਂ ਦੀ ਫਿਕਸ ਕਰਨੀ ਪਏਗੀ। ਜਿਹੜੇ ਹੁਣ ਇੱਕ ਸੌ ਚਾਰ ਬੰਦੇ ਆਏ ਨੇ, ਵੀ ਜਿਹੜੇ ਤਾਂ ਇੰਡੀਆ 'ਚ ਕੋਈ ਕ੍ਰਾਈਮ ਕਰਕੇ ਭੱਜ ਗਏ ਨੇ ਗੈਂਗਸਟਰਾਂ ਦੇ ਕਹੇ ਤੇ, ਉਹਨਾਂ ਕੋਲ ਚਲੇ ਗਏ ਨੇ, ਹੁਣ ਉਹ ਵਾਪਸ ਆ ਗਏ, ਉਹਨਾਂ ਦੇ ਖਿਲਾਫ ਤਾਂ ਸਖਤ ਕਾਨੂੰਨੀ ਕਾਰਵਾਈ ਸਰਕਾਰਾਂ ਨੂੰ ਕਰਨੀ ਚਾਹੀਦੀ ਹੈ।
ਜੀ ਹੂੰ ਹੂੰ
ਲੇਕਿਨ ਜਿਹੜੇ ਮਾਤੜ ਗਰੀਬ ਵਿਚਾਰੇ ਇਸ ਆਸ਼ੇ ਨਾਲ ਉੱਥੇ ਗਏ, ਇਸ ਅਕੀਦੇ ਨਾਲ ਬਾਹਰਲੇ ਮੁਲਕਾਂ 'ਚ ਗਏ ਕਿ ਉੱਥੇ ਮਿਹਨਤ ਮਜ਼ਦੂਰੀ ਕਰਕੇ ਘਰ ਦੀ ਗਰੀਬੀ ਕੱਟ ਦਾਂਗੇ, ਉਹ ਇਨੋਸੈਂਟ ਪਰਸਨ ਨੇ ਔਰ ਵਿਕਟਮ ਨੇ।
ਹੂੰ ਹੂੰ
ਸਰਕਾਰਾਂ ਨੂੰ ਚਾਹੀਦਾ ਹੈ ਕੋਈ ਹੁਣ ਇੱਥੇ ਸਟੇਟ ਲੈਵਲ 'ਤੇ ਪਾਲਿਸੀ ਬਣਾ ਕੇ, ਸੈਂਟਰ ਸਰਕਾਰ ਦੀ ਪਾਲਿਸੀ ਕੋਈ ਐਸੀ ਬਣਾ ਕੇ ਉਹਨਾਂ ਨੂੰ ਰੁਜ਼ਗਾਰ ਮੁਹੱਈਆ ਕਰਾਇਆ ਜਾਵੇ ਤਾਂ ਕਿ ਉਹ ਕਿਸੇ ਗਲਤ ਹੱਥਾਂ 'ਚ ਨਾ ਚੜ੍ਹ ਜਾਣ।
ਹੂੰ ਹੂੰ ਬਿਲਕੁਲ।
ਸੈਂਟਰ ਸਰਕਾਰ ਦੀ ਇੱਕ ਅਗਨੀਵੀਰ ਦੀ ਸਕੀਮ ਹੈਗੀ ਹੈ, ਜਿਹੜੇ ਮੁੰਡੇ ਇਹਨਾਂ 'ਚ ਫਿੱਟ ਹੈਗੇ ਨੇ ਔਰ ਉਹਨਾਂ ਦਾ ਰਿਕਾਰਡ ਠੀਕ ਹੈ, ਉਹਨਾਂ ਨੂੰ ਅਗਨੀਵੀਰ ਸਕੀਮ ਦੇ ਵਿੱਚ ਫੌਜੀ ਭਰਤੀ ਕੀਤਾ ਜਾ ਸਕਦਾ ਹੈ।
ਹੂੰ ਬਿਲਕੁਲ ਜੀ। ਹੂੰ ਬਿਲਕੁਲ ਜੀ।
ਸਟੇਟ ਸਰਕਾਰਾਂ ਹੋਰ ਕੰਮ ਕਰ ਸਕਦੀਆਂ ਨੇ।
ਹੂੰ ਹੂੰ
ਸਾਡੀ ਪੰਜਾਬ ਸਰਕਾਰ ਹੈ, ਜਿਵੇਂ ਪਹਿਲਾਂ ਵੀ ਅੱਤਵਾਦ ਜਦੋਂ ਹੋਇਆ ਸੀ ਉਦੋਂ ਕਈ ਮੁੰਡਿਆਂ ਨੂੰ ਰੀਹੈਬਿਲਿਟੇਟ ਕੀਤਾ ਸੀ, ਉਹਨਾਂ ਨੂੰ ਸੁਧਾਰਿਆ ਗਿਆ ਸੀ, ਨੌਕਰੀਆਂ ਦਿੱਤੀਆਂ ਗਈਆਂ ਸੀ।
ਬਿਲਕੁਲ।
ਕੋਈ ਹੋਮਗਾਰਡ 'ਚ ਆ ਗਏ, ਕੋਈ ਪੁਲਿਸ 'ਚ ਆ ਗਏ, ਕੋਈ ਐਸ ਪੀ ਓ ਭਰਤੀ ਕਰ ਲਏ, ਕੋਈ ਸਿਵਲ ਮਹਿਕਮੇ 'ਚ ਭਰਤੀ ਕਰ ਲਈ ਸੀ।
ਹੂੰ ਹੂੰ ਹੂੰ
ਇਸੇ ਤਰ੍ਹਾਂ ਹੁਣ ਵੀ ਕੀਤਾ ਜਾ ਸਕਦਾ ਹੈ।
ਹੂੰ
ਔਰ ਮੋਰ ਓਵਰ ਦੇਖੋ, ਮੈਂ ਤਾਂ ਇਹ ਵੀ ਕਹਾਂਗਾ ਵੀ ਜਿੰਨੀਆਂ ਸਾਡੀਆਂ ਬੈਂਕਾਂ ਤੋਂ ਲੋਕ ਕਰਜ਼ਾ ਲੈ ਕੇ ਕਾਰਾਂ ਲੈਂਦੇ ਨੇ, ਮੈਂ ਇੱਕ ਦਿਨ ਸੋਸ਼ਲ ਮੀਡੀਆ 'ਤੇ ਦੇਖ ਰਿਹਾ ਸੀ, ਉਹ ਬੈਂਕਾਂ ਦੇ ਬੜੇ ਬੜੇ ਓਪਨ ਗਡਾਊਨ ਭਰੇ ਪਏ ਨੇ ਗੱਡੀਆਂ ਦੇ ਨਾਲ ਜੀ ਨਾ ਉਹਨਾਂ ਨੇ ਗੱਡੀਆਂ ਦੀ ਔਕਸ਼ਨ ਲਾਉਣੀ ਹੈ।
ਬਿਲਕੁਲ ਜੀ। ਬਿਲਕੁਲ ਜੀ।
ਉਹ ਸਰਕਾਰ ਕੋਈ ਕਮੇਟੀ ਬਣਾ ਕੇ, ਹਾਈ ਪਾਵਰ ਕਮੇਟੀ ਬਣਾ ਕੇ, ਬੈਂਕਾਂ ਨਾਲ ਟਾਈ ਅਪ ਕਰਕੇ ਜਿਹੜੀਆਂ ਉਹ ਗੱਡੀਆਂ ਨੇ ਇਹਨਾਂ ਮੁੰਡਿਆਂ ਨੂੰ ਕਿਸ਼ਤਾਂ 'ਤੇ ਦਵਾਈਆਂ ਜਾ ਸਕਦੀਆਂ ਨੇ।
ਹੂੰ ਹੂੰ ਹੂੰ
ਕਿਉਂਕਿ ਤੁਸੀਂ ਵੀ ਦੇਖ ਰਹੇ ਹੋ, ਮੈਨੂੰ ਵੀ ਪਤਾ ਵੀ ਜਿਹੜੇ ਮੁੰਡੇ ਟੈਕਸੀ ਦਾ ਕੰਮ ਕਰਦੇ ਨੇ ਉਹ ਮਹੀਨੇ ਦਾ ਪੈਂਤੀ ਚਾਲੀ ਹਜ਼ਾਰ ਰੁਪਈਆ ਨਹੀਂ ਛੱਡਦੇ ਹੈਗੇ।
ਬਿਲਕੁਲ।
ਉਹ ਆਪਣਾ ਪਰਿਵਾਰ ਪਾਲ ਰਹੇ ਨੇ ਔਰ ਪਰਿਵਾਰ ਦੇ ਵਿੱਚ ਰਹਿ ਕੇ ਜੀ ਸ਼ਾਮ ਨੂੰ ਘਰ ਆਉਂਦੇ ਨੇ, ਉਹ ਰਾਤ ਨੂੰ ਘਰ ਆਉਂਦੇ ਨੇ ਬੱਚਿਆਂ ਦੇ ਵਿੱਚ, ਔਰ ਉਹ ਆਪਣਾ ਬੈਂਕ ਦੀ ਕਿਸ਼ਤ ਵੀ ਕੱਢ ਰਹੇ ਨੇ ਅਤੇ ਪਰਿਵਾਰ ਵੀ ਪਾਲ ਰਹੇ ਨੇ।
ਹੂੰ ਬਿਲਕੁਲ। ਨਾਲੇ ਆਪਣੇ ਪਰਿਵਾਰ ਦੇ ਵਿੱਚ ਰਹਿ ਗਏ। ਹੂੰ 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 ਬਿਲਕੁਲ।
ਸੋ ਸਰਕਾਰ ਬੈਂਕਾਂ ਨਾਲ ਟਾਈ ਅਪ ਕਰਕੇ ਉਹ ਗੱਡੀਆਂ ਜਿਹੜੀਆਂ ਬੈਂਕਾਂ ਨੇ ਔਕਸ਼ਨ 'ਤੇ ਲਾਈਆਂ ਹੋਈਆਂ ਨੇ, ਇਹਨਾਂ ਨੂੰ ਵੀ ਕਿਸ਼ਤਾਂ 'ਤੇ ਦਵਾਈਆਂ ਜਾ ਸਕਦੀਆਂ ਨੇ, ਸਰਕਾਰ ਗਰੰਟੀ ਪਾ ਸਕਦੀ ਹੈ ਉਹਨਾਂ ਦੀ, ਤਾਂ ਕਿ ਇਹ ਬੇਰੁਜ਼ਗਾਰ ਨਾ ਹੋਣ, ਗਲਤ ਹੱਥਾਂ 'ਚ ਨਾ ਚਲੇ ਜਾਣ, ਆਪਣੀ ਰੋਜ਼ੀ ਰੋਟੀ ਕਮਾਉਣ ਅਤੇ ਪਰਿਵਾਰ ਨੂੰ ਪਾਲਣ।
ਹੂੰ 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 ਬਿਲਕੁਲ ਬਿਲਕੁਲ। ਹੂੰ ਹੂੰ ਹੂੰ
ਸੋ ਇਹ ਦੇਖੋ, ਜਿਹੜੀ ਕੋਈ ਵੀ ਵੈਲਫੇਅਰ ਸਟੇਟ ਹੁੰਦੀ ਹੈ ਉਹਨੇ ਲੋਕਾਂ ਦਾ ਵੈਲਫੇਅਰ ਦੇਖਣਾ ਹੁੰਦਾ।
ਜੀ ਹੂੰ
ਇਹ ਹੁਣ ਅਨ ਅਨਫੋਰਚੂਨੇਟ ਹੈ ਜੇ ਵਿਚਾਰੇ ਨਾ ਉੱਥੇ ਫਸਦੇ ਫੁਸਦੇ ਚੱਲੀ ਜਾਂਦਾ ਕੰਮ ਹੈ ਨਾ, ਲੇਕਿਨ ਹੁਣ ਕੀ ਹੈਗਾ, ਇਹ ਲੁੱਟੇ ਪੁੱਟੇ ਗਏ ਨੇ,
ਹੂੰ ਬਿਲਕੁਲ ਬਿਲਕੁਲ।
ਘਰ ਵੇਚਤੇ, ਜ਼ਮੀਨਾਂ ਵੇਚਤੀਆਂ, ਕਰਜ਼ੇ ਲੈ ਲਏ, ਹੁਣ ਇਹ ਨਮੋਸ਼ੀ 'ਚ ਨੇ।
ਹੂੰ ਬਿਲਕੁਲ। ਆਨੰਦ ਸਾਹਿਬ, ਤੁਸੀਂ ਜ਼ਿਕਰ ਕੀਤਾ ਕਿ ਜੇ ਕੋਈ ਕ੍ਰਿਮੀਨਲ ਆ, ਚਲੋ ਉਸ ਦੇ ਉੱਤੇ ਕਾਰਵਾਈ ਹੋਊਗੀ, ਪਰ ਜਿਹੜੇ ਕ੍ਰਿਮੀਨਲ ਵਾਕਈ ਹੈਗੇ ਨੇ, ਜਿਹੜੇ ਗੈਂਗਸਟਰ ਨੇ, ਜਿਹੜੇ ਉੱਥੇ ਬੈਠ ਕੇ ਪੰਜਾਬ ਦਾ ਵੀ ਮਾਹੌਲ ਖਰਾਬ ਕਰ ਰਹੇ ਨੇ, ਭਾਰਤ ਦੇ ਵਿੱਚ ਅਜਿਹੀਆਂ ਸਾਜ਼ਿਸ਼ਾਂ ਰਚਦੇ ਨੇ, ਜਿਵੇਂ ਇੱਕਦਮ ਜਹਾਜ਼ ਚੜ੍ਹਾ ਕੇ ਆਰਮੀ ਵਾਲੇ ਨਾਲ ਭੇਜ ਕੇ ਹੱਥਕੜੀਆਂ ਲਗਾ ਕੇ ਬੇੜੀਆਂ ਪਾ ਕੇ ਭਾਰਤੀ ਨੌਜਵਾਨ ਭੇਜੇ ਨੇ, ਕਿ ਕਦੋਂ ਦੀ ਭਾਰਤ ਦੀ ਸਰਕਾਰ ਆ ਜਿਹੜੀ ਅਪੀਲ ਕਰਦੀ ਆ ਬਾਰ-ਬਾਰ, ਕਹਿੰਦੇ ਜਿਹੜੇ ਪੰਜਾਬ ਦੇ ਗੈਂਗਸਟਰ ਗਏ ਨੇ, ਭਾਰਤ ਤੋਂ ਗੈਂਗਸਟਰ ਗਏ ਨੇ, ਉਹ ਕਹਿੰਦੇ ਸਾਨੂੰ ਹਵਾਲੇ ਸਾਡੇ ਕਰ ਦਿਓ, ਪਰ ਉਹ ਤਾਂ ਭੇਜੇ ਨਹੀਂ ਜਾਂਦੇ ਅਮਰੀਕਾ ਤੋਂ, ਕੈਨੇਡਾ ਤੋਂ, ਬਾਕੀਆਂ ਸਟੇਟਾਂ ਜਿਹੜੇ ਬਾਕੀ ਕੰਟਰੀਆਂ ਤੋਂ, ਇਹਨਾਂ ਨੂੰ ਇੱਕਦਮ ਭੇਜਤਾ।
ਦੇਖੋ ਇਮਰਾਨ ਜੀ, ਇਹ ਵੀ ਮੈਂ ਕਹੂੰਗਾ ਕੋਈ ਬਹੁਤੀ ਵਧੀਆ ਗੱਲ ਨਹੀਂ ਹੈ। ਜਿਹੜੀਆਂ ਸਾਡੀ ਭਾਰਤ ਸਰਕਾਰ ਨੇ ਗੈਂਗਸਟਰਾਂ ਨੂੰ ਇੱਥੇ ਵਾਪਸ ਬਣਾਉਣ ਵਾਸਤੇ ਇੰਡੀਆ ਦੇ ਅਪੀਲਾਂ ਕੈਨੇਡੀਅਨ ਗੌਰਮੈਂਟ ਨੂੰ ਪਾਈਆਂ ਨੇ, ਅਮਰੀਕਾ ਗੌਰਮੈਂਟ ਨੂੰ ਪਾਈਆਂ ਨੇ, ਵੱਡੇ ਵੱਡੇ ਗੈਂਗਸਟਰ ਉੱਥੇ ਬੈਠੇ ਨੇ ਜਿਹੜੇ ਸਾਡੇ ਪੰਜਾਬ ਦੇ ਵਿੱਚ, ਖਾਸ ਕਰਕੇ ਸਾਡੇ ਭਾਰਤ ਦੇ ਵਿੱਚ ਅਸ਼ਾਂਤੀ ਫੈਲਾਉਂਦੇ ਨੇ, ਭਾਈਚਾਰੇ ਨੂੰ ਤੋੜਨ ਦੀ ਕੋਸ਼ਿਸ਼ ਕਰਦੇ ਨੇ ਔਰ ਬਗਾਵਤ ਦੀਆਂ ਗੱਲਾਂ ਕਰਦੇ ਨੇ।
ਬਿਲਕੁਲ ਜੀ। ਹੂੰ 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 ਜੀ। ਹੂੰ ਹੂੰ
ਉਹਨਾਂ ਨੂੰ ਤਾਂ ਇਹ ਜਹਾਜ਼ ਤੋਂ ਪਹਿਲਾਂ ਹੀ ਭੇਜ ਦੇਣਾ ਚਾਹੀਦਾ ਸੀਗਾ, ਉਹਨਾਂ ਦਾ ਜਹਾਜ਼ ਭਰ ਕੇ ਭੇਜਣਾ ਚਾਹੀਦਾ ਸੀ ਨਾ ਪਹਿਲਾਂ, ਹੈ ਨਾ।
ਹੂੰ ਬਿਲਕੁਲ। ਹੂੰ
ਉਹਨਾਂ ਨੂੰ ਉਹ ਆਪਣੇ ਛੱਤਰ ਛਾਇਆ 'ਚ ਰੱਖੀ ਬੈਠੇ ਨੇ।
ਹੂੰ
ਅਤੇ ਮੈਂ ਤਾਂ ਅੱਜ ਤੁਹਾਡੇ ਮਾਧਿਅਮ ਰਾਹੀਂ ਇਹ ਅਪੀਲ ਕਰੂੰਗਾ ਕੈਨੇਡੀਅਨ ਗੌਰਮੈਂਟ ਨੂੰ ਵੀ ਔਰ ਯੂ ਐਸ ਗੌਰਮੈਂਟ ਨੂੰ ਵੀ, ਵੀ ਜਿਹੜੇ ਸਾਡੇ ਭਗੌੜੇ ਤੁਸੀਂ ਇੱਥੇ ਸ਼ਰਨ ਦੇ ਕੇ ਬਿਠਾਏ ਹੋਏ ਨੇ, ਉਹਨਾਂ ਦਾ ਵੀ ਜਹਾਜ਼ ਜਹੂਜ਼ ਭੇਜ ਦਿਓ ਇੱਧਰ ਇੱਕ ਭਰ ਕੇ, ਤਾਂ ਕਿ ਸਾਡਾ ਮੁਲਕ, ਸਾਡੇ ਮੁਲਕ ਵੀ ਸ਼ਾਂਤੀ, ਅਮਨ, ਸ਼ਾਂਤੀ, ਭਾਈਚਾਰਾ ਬਣਿਆ ਰਹਿ ਸਕੇ।
ਹੂੰ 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 ਬਿਲਕੁਲ ਬਿਲਕੁਲ ਬਿਲਕੁਲ। ਆਨੰਦ ਸਾਹਿਬ, ਜਿਵੇਂ ਬੜੀ ਅਨਫੋਰਚੂਨੇਟਲੀ ਅਨਫੋਰਚੂਨੇਟ ਘਟਨਾ ਇਹ, ਬੜੀ ਦੁਖਦਾਈ ਘਟਨਾ ਇਹ ਜਿਹੜੀ ਸਭ ਨੇ ਸਭ ਨੂੰ ਹਿਲਾ ਕੇ ਰੱਖਤਾ ਇਸ ਘਟਨਾ ਨੇ। ਤਾਂ ਹੁਣ ਤੁਸੀਂ ਉਹ ਨੌਜਵਾਨ ਜਿਹੜੇ ਹਲੇ ਵੀ ਵਿਦੇਸ਼ ਜਾਣ ਬਾਰੇ ਸੋਚਦੇ ਨੇ ਜਾਂ ਫਿਰ ਵਿਦੇਸ਼ਾਂ ਦਾ ਰੁਖ ਇਖਤਿਆਰ ਕਰ ਰਹੇ ਨੇ, ਜਾ ਰਹੇ ਨੇ, ਉਹਨਾਂ ਨੂੰ ਕੀ ਅਪੀਲ ਕਰੋਗੇ, ਖਾਸ ਕਰਕੇ ਜਿਹੜੇ ਗੈਰ ਕਾਨੂੰਨੀ ਢੰਗ ਦੇ ਨਾਲ ਜਾਂਦੇ ਨੇ, ਡੰਕੀਆਂ ਲਗਾ ਕੇ ਜਾਂਦੇ ਨੇ?
ਦੇਖੋ ਇਮਰਾਨ ਜੀ, ਅੱਜ ਮੈਂ ਤੁਹਾਡੇ ਮਾਧਿਅਮ ਰਾਹੀਂ, ਤੁਹਾਡੇ ਚੈਨਲ ਰਾਹੀਂ ਸਾਰੇ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਕਰੂੰਗਾ ਕਿ ਭੈਣ ਭਰਾਓ, ਤੁਸੀਂ ਆਹ ਜਿਹੜਾ ਇਲੀਗਲ ਢੰਗ ਨਾਲ ਡੋਂਕੀ ਡੂੰਕੀ ਲਾ ਕੇ ਬਾਹਰ ਜਾ ਰਹੇ ਹੋ, ਇਹ ਬਿਲਕੁਲ ਨਾ ਜਾਓ।
ਹੂੰ ਹੂੰ
ਤੁਹਾਡੇ ਪੈਸਿਆਂ ਦਾ ਰਿਸਕ ਆ, ਤੁਹਾਡੀ ਜ਼ਿੰਦਗੀ ਦਾ ਰਿਸਕ ਆ, ਤੁਹਾਡੇ ਕੈਰੀਅਰ ਦਾ ਰਿਸਕ ਆ।
ਹੂੰ
ਬਹੁਤੇ ਬੱਚੇ ਤਾਂ ਰਸਤਿਆਂ 'ਚ ਡੋਂਕੀ 'ਚ ਮਾਰੇ ਮੂਰੇ ਵੀ ਗਏ ਨੇ, ਹੈ ਨਾ।
ਹੂੰ ਬਿਲਕੁਲ।
ਤੁਸੀਂ ਜੇ ਜਾਣਾ ਸਰਕਾਰ ਤੋਂ ਮਨਜ਼ੂਰਸ਼ੁਦਾ ਏਜੰਟਾਂ ਰਾਹੀਂ ਪ੍ਰੋਪਰ ਉਹਨਾਂ ਦਾ ਵੀ ਵੈਰੀਫਿਕੇਸ਼ਨ ਕਰਕੇ ਫਿਰ ਤੁਸੀਂ ਜਾਓ, ਕਾਨੂੰਨੀ ਤੌਰ 'ਤੇ ਜਾਓ ਔਰ ਆਪਣਾ ਕੈਰੀਅਰ ਬਣਾਓ।
ਹੂੰ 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 ਬਿਲਕੁਲ। ਆਨੰਦ ਸਾਹਿਬ, ਤੁਸੀਂ ਇਹਦੇ ਵਿੱਚ ਕਸੂਰਵਾਰ ਕਿਸ ਨੂੰ ਮੰਨਦੇ ਹੋ? ਕੀ ਸਰਕਾਰਾਂ ਨੂੰ ਕਸੂਰਵਾਰ ਮੰਨਦੇ ਹੋ, ਉਹਨਾਂ ਨੌਜਵਾਨਾਂ ਨੂੰ ਕਸੂਰਵਾਰ ਮੰਨਦੇ ਹੋ, ਜਾਂ ਫਿਰ ਏਜੰਟ ਨੇ ਜਿਹੜੇ ਉਹਨਾਂ ਨੂੰ ਕਸੂਰਵਾਰ ਮੰਨਦੇ ਹੋ? ਕਸੂਰ ਕਿਸ ਦਾ ਤੁਸੀਂ ਮੰਨਦੇ ਹੋ ਇਸ ਦੇ ਵਿੱਚ ਜੋ ਇਸ ਤਰੀਕੇ ਨਾਲ ਨੌਜਵਾਨ ਜਾਂਦੇ ਨੇ?
ਇਸ ਸਾਰੇ ਕਹਾਣੀ ਦੇ ਵਿੱਚ ਜਿਹੜੇ ਮੇਨ ਕਸੂਰਵਾਰ ਨੇ ਨਾ ਜੀ ਇਮਰਾਨ ਜੀ, ਉਹ ਹੈਗੇ ਨੇ ਨਕਲੀ ਏਜੰਟ, ਜਿਨ੍ਹਾਂ ਕੋਲ ਸਰਕਾਰ ਤੋਂ ਕੋਈ ਲਾਇਸੈਂਸ ਨਹੀਂ ਹੈ, ਸਰਕਾਰ ਤੋਂ ਮਨਜ਼ੂਰਸ਼ੁਦਾ ਨਹੀਂ ਹੈਗੇ।
ਹੂੰ ਬਿਲਕੁਲ। ਹੂੰ ਹੂੰ
ਇਹ ਬਹੁਤ ਵੱਡਾ ਰੈਕਟ ਹੈ ਕਰੋੜਾਂ ਰੁਪਈਏ ਦਾ, ਜਿਹੜੇ ਕਿ ਇਹ ਵੀ ਇੱਕ ਹਨੀ ਟਰੈਪ ਹੀ ਹੈਗਾ, ਜਿਹੜਾ ਸਾਡੇ ਮੁੰਡਿਆਂ ਨੂੰ ਜਿਹੜੇ ਵਿਚਾਰੇ ਆਈਲੈਟਸ ਵਗੈਰਾ ਕਲੀਅਰ ਨਹੀਂ ਕਰਦੇ, ਉਹਨਾਂ ਨੂੰ ਫਸਾ ਲੈਂਦੇ ਨੇ, ਫਿਰ ਡੋਂਕੀ ਲਵਾ ਕੇ ਭੇਜਦੇ ਨੇ।
ਹੂੰ ਬਿਲਕੁਲ। ਹੂੰ ਬਿਲਕੁਲ।
ਸੋ ਸਰਕਾਰਾਂ ਤਾਂ ਬਹੁਤ ਕੁਛ ਕਰ ਰਹੀਆਂ ਨੇ, ਪਰ ਸਾਡੇ ਜਿਹੜੇ ਬੱਚੇ ਬਹੁਤੇ ਪੜ੍ਹੇ ਲਿਖੇ ਹੈ ਨਹੀਂ, ਜਿਹਨਾਂ ਦੇ ਮਾਂ ਪਿਓ ਬਹੁਤੇ ਪੜ੍ਹੇ ਲਿਖੇ ਹੈ ਨਹੀਂ, ਉਹ ਇਹ ਨਕਲੀ ਏਜੰਟਾਂ ਦੇ ਝਾਂਸੇ 'ਚ ਫਸ ਜਾਂਦੇ ਨੇ ਔਰ ਫਿਰ ਜਿਹੜਾ ਕੁਛ ਹੁਣ ਵਾਪਰਿਆ, ਇਹੋ ਜਿਹੀ ਚੀਜ਼ਾਂ ਹੁੰਦੀਆਂ ਨੇ।
ਹੂੰ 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 ਹੂੰ
ਇਹ ਬੜਾ ਇਹਨਾਂ ਘਰਾਂ 'ਚ ਜਿਹੜੇ ਹੁਣ ਬੱਚੇ ਵਾਪਸ ਆ ਗਏ ਨੇ, ਹਾਲਾਤ ਬੜੇ ਉਹਨਾਂ ਦੇ ਪਹਿਲਾਂ ਹੀ ਬਦ ਤੋਂ ਬੱਤਰ ਨੇ।
ਹੂੰ
ਤੁਸੀਂ ਵੀ ਸੋਸ਼ਲ ਮੀਡੀਆ 'ਤੇ ਦੇਖਿਆ, ਮੈਂ ਵੀ ਦੇਖਿਆ, ਔਰ ਉਹਨਾਂ ਦੇ ਘਰਾਂ 'ਚ ਸੋਗ ਛਾਇਆ ਹੋਇਆ ਹੈ।
ਬਿਲਕੁਲ ਬਿਲਕੁਲ ਹੂੰ ਬਿਲਕੁਲ ਹੂੰ
ਇਸ ਕਰਕੇ ਹੀ ਮੈਂ ਅਪੀਲ ਕੀਤੀ ਹੈ ਕਿ ਇੱਕ ਵੈਲਫੇਅਰ ਸਟੇਟ ਉਹੀ ਵੈਲਫੇਅਰ ਸਟੇਟ ਮੰਨੀ ਜਾਂਦੀ ਹੈ ਜਿਹੜੀ ਆਪਣੇ ਨਾਗਰਿਕਾਂ ਦੇ ਦੁੱਖ ਸੁੱਖ ਦੇ ਵਿੱਚ ਖੜ੍ਹੇ, ਜਿੱਥੇ ਉਹਨਾਂ ਦੀ ਮਦਦ ਦੀ ਜ਼ਰੂਰਤ ਹੈ ਉਹਨਾਂ ਦੀ ਮਦਦ ਕਰੇ।
ਹੂੰ ਹੂੰ ਬਿਲਕੁਲ। ਅਨਾ ਸਾਹਿਬ, ਜਿਹੜੇ ਟਰੈਵਲ ਏਜੰਟ ਨੇ, ਜਿਹੜੇ ਇਸ ਤਰੀਕੇ ਦੇ ਨਾਲ ਆਪਾਂ ਕਹੀਏ ਮਨੁੱਖੀ ਤਸਕਰੀ ਕਰਦੇ ਨੇ, ਮਨੁੱਖਾਂ ਨੂੰ ਇਸ ਤਰੀਕੇ ਨਾਲ ਭੇਜਦੇ ਨੇ, ਇੱਕ ਤਾਂ ਮਨੁੱਖਾਂ ਦੇ ਉੱਤੇ ਵੀ ਤਸ਼ੱਦਦ ਹੁੰਦਾ, ਦੂਜਾ ਪੈਸਾ ਮੋਟਾ ਉਹ ਲੈ ਜਾਂਦੇ ਨੇ। ਫਿਰ ਕੀ ਜਿਹੜੇ ਹੁਣ ਨੌਜਵਾਨ ਦੱਸ ਰਹੇ ਨੇ ਸਾਰਾ ਕੁਝ ਵੀ ਸਾਨੂੰ ਫਲਾਣੇ ਏਜੰਟ ਨੇ ਭੇਜਿਆ, ਕਿ ਉਹਨਾਂ ਦੇ ਉੱਤੇ ਕੋਈ ਸਖਤ ਤੋਂ ਸਖਤ ਕਾਰਵਾਈ ਨਹੀਂ ਹੋਣੀ ਚਾਹੀਦੀ? ਕੀ ਮੰਗ ਕਰਦੇ ਹੋ?
ਇਮਰਾਨ ਜੀ, ਜਿਹੜੇ ਏਜੰਟਾਂ ਨੇ ਇਹ ਬੱਚੇ ਹੁਣ ਵਾਪਸ ਆਏ ਨੇ, ਇਹਨਾਂ ਨੂੰ ਗੈਰ ਕਾਨੂੰਨੀ ਢੰਗ ਨਾਲ ਅਮਰੀਕਾ ਭੇਜਿਆ ਸੀ, ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਤਾਂ ਹੋਣੀ ਹੋਣੀ ਚਾਹੀਦੀ ਹੈ।
ਹੂੰ ਹੂੰ ਹੂੰ
ਸਰਕਾਰਾਂ ਨੂੰ ਚਾਹੀਦਾ ਵੀ ਇਹਨਾਂ ਲੋਕਾਂ ਦੇ, ਇਹਨਾਂ ਬੱਚਿਆਂ ਦੇ ਜਿਨ੍ਹਾਂ ਨੇ ਕਰਜ਼ੇ ਚੁੱਕ ਕੇ ਉਹਨਾਂ ਨੂੰ ਪੈਸੇ ਦਿੱਤੇ ਨੇ, ਘਰ ਵੇਚ ਕੇ, ਜ਼ਮੀਨਾਂ ਵੇਚ ਕੇ ਪੈਸੇ ਦਿੱਤੇ ਨੇ, ਉਹ ਪੈਸੇ ਵੀ ਏਜੰਟਾਂ ਤੋਂ ਵਾਪਸ ਕਰਵਾਏ, ਤਾਂ ਹੀ ਇਹਨਾਂ ਨੂੰ ਨਿਆਂ ਮਿਲ ਸਕੇਗਾ।
ਹੂੰ ਬਿਲਕੁਲ ਹੂੰ ਹੂੰ
ਨਹੀਂ ਤਾਂ ਜਿਵੇਂ ਸਾਨੂੰ ਸਾਰਿਆਂ ਨੂੰ ਪਤਾ ਹੈ, ਇੱਕ ਯੈਲੋ ਲੀਫ ਕੰਪਨੀ ਸੀ ਅਬਰੋਡ ਭੇਜਣ ਵਾਲੀ ਮੋਹਾਲੀ, ਉਹ ਕਿੰਨੇ ਸੌ ਕਰੋੜ ਦਾ ਘਪਲਾ ਕਰਕੇ ਭੱਜ ਗਈ ਹੈ।
ਬਿਲਕੁਲ ਹੂੰ
ਉਹਦੀਆਂ ਕੰਪਲੇਂਟਾਂ ਵੀ ਹੋਈਆਂ, ਪਰਸਨਲੀ ਇੱਕ ਦੋ ਕੇਸਾਂ ਦਾ ਮੈਨੂੰ ਪਤਾ ਹੈ, ਪਰ ਉਹਨਾਂ ਦੇ ਖਿਲਾਫ ਕੋਈ ਕੇਸ ਵੀ ਰਜਿਸਟਰ ਨਹੀਂ ਹੋਇਆ ਅਜੇ ਤੱਕ, ਉਹ ਕਾਬੂ ਨਹੀਂ ਆਏ ਹੈਗੇ।
ਹੂੰ ਹੂੰ ਹੂੰ
ਇਹਨਾਂ ਨੂੰ ਜਿਹੜੀ ਸਹੀ ਮਦਦ ਇਹੀ ਗਿਣੀ ਜਾਣੀ ਹੈ, ਇਹੀ ਮੰਨੀ ਜਾਏਗੀ।
ਹੂੰ
ਇਨਸਾਫ ਵੀ ਇਹੀ ਕਹਿੰਦਾ ਵੀ ਇਹਨਾਂ ਦੇ ਪੈਸੇ ਉਹਨਾਂ ਏਜੰਟਾਂ 'ਤੇ ਸਖਤਾਈ ਕਰਕੇ ਇਹਨਾਂ ਦੇ ਵਾਪਸ ਕਰਾਏ ਜਾਣ, ਤਾਂ ਕਿ ਘੱਟੋ ਘੱਟ ਜੇ ਖੱਜਲ ਖੁਆਰੀ ਹੋ ਕੇ ਵਾਪਸ ਆ ਗਏ, ਜਿਵੇਂ ਆਪਾਂ ਦੇਖ ਰਹੇ ਸੀ ਇੱਕ ਮੁੰਡਾ ਦਾ ਸ਼ਾਇਦ ਥੋੜ੍ਹੇ ਦਿਨਾਂ 'ਚ ਹੀ ਵਾਪਸ ਆ ਗਿਆ ਔਰ ਉਹਨਾਂ ਦਾ ਪੰਤਾਲੀ ਤੋਂ ਪੰਜਾਹ ਲੱਖ ਰੁਪਈਆ ਲੱਗਿਆ ਹੈ ਨਾ।
ਹੂੰ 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 ਬਿਲਕੁਲ ਜੀ, ਬਿਲਕੁਲ। ਹੂੰ ਬਿਲਕੁਲ ਜੀ।
ਹੁਣ ਉਹਨਾਂ ਵਿਚਾਰਿਆਂ ਕੋਲ ਜੇ ਸਰਕਾਰਾਂ ਪੈਸੇ ਨਹੀਂ ਵਾਪਸ ਕਰਾਉਂਦੀਆਂ ਜਾਂ ਉਹਨਾਂ ਦੀ ਕਿਤੇ ਰੀ ਰੀਹੈਬਲੀਟੇਸ਼ਨ ਨਹੀਂ ਹੁੰਦੀ, ਉਹਨਾਂ ਦਾ ਰੁਜ਼ਗਾਰ ਦਾ ਕੋਈ ਨਹੀਂ ਬਣਦਾ, ਫਿਰ ਉਹਨਾਂ ਕੋਲ ਅੱਗੇ ਕੋਈ ਰਸਤਾ ਹੈ ਨਹੀਂ।
ਹੂੰ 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 ਹੂੰ
ਇਸੇ ਕਰਕੇ ਮੈਂ ਕਿਹਾ ਹੈ ਵੀ ਇਹ ਲਾਅ ਐਂਡ ਆਰਡਰ the problem ਵਧੇਗੀ ਜੇ ਇਹਨਾਂ 'ਤੇ ਅਸੀਂ ਧਿਆਨ ਦੇ ਕੇ ਇਹਨਾਂ ਦੀ ਮਦਦ ਨਾ ਕੀਤੀ।
ਬਿਲਕੁਲ ਬਿਲਕੁਲ। ਅਨਾ ਸਾਹਿਬ, ਕਈ ਤਾਂ ਜਿਹੜੀਆਂ ਮਾਵਾਂ ਨੇ ਉਹ ਕਹਿੰਦੀਆਂ, ਚਲੋ ਕਹਿੰਦੇ ਅਸੀਂ ਇਸੇ ਗੱਲ ਦਾ ਧੰਨਵਾਦ ਕਰਦੇ ਹਾਂ ਵੀ ਸਾਡੇ ਪੁੱਤ ਸਾਡੇ ਕੋਲ ਪਹੁੰਚ ਗਏ, ਉੱਥੇ ਦੀਆਂ ਜੇਲ੍ਹਾਂ ਦੇ ਵਿੱਚ ਨਹੀਂ ਸੜੇ। ਕਿ ਜੇਕਰ ਸਰਕਾਰ ਅਮਰੀਕਾ ਦੀ ਚਾਹੁੰਦੀ ਤਾਂ ਇਹਨਾਂ ਦੇ ਨੌਜਵਾਨਾਂ ਨੂੰ ਭਾਰਤ ਨਾ ਭੇਜਣ ਦੀ ਬਜਾਏ ਕੋਈ ਹੋਰ ਵੀ ਕਿਤੇ ਭੇਜ ਸਕਦੀ ਸੀ?
ਦੇਖੋ ਇਮਰਾਨ ਜੀ, ਇਸ ਗੱਲ ਨੂੰ ਤਾਂ ਮੈਂ ਪੋਜ਼ੀਟਿਵ ਲਊਂਗਾ।
ਹੂੰ
ਅਮਰੀਕਾ ਦਾ ਕਾਨੂੰਨ ਬਹੁਤ ਸਖਤ ਹੈ ਗੈਰ ਕਾਨੂੰਨੀ ਪ੍ਰਵਾਸੀਆਂ ਵਾਸਤੇ।
ਬਿਲਕੁਲ ਹੂੰ
ਟਰੰਪ ਸਾਹਿਬ ਚਾਹੁੰਦੇ ਤਾਂ ਇਹ ਜਿਹੜੇ ਮੁੰਡੇ ਵਾਪਸ ਭੇਜੇ ਨੇ ਇਹਨਾਂ ਨੂੰ ਜੇਲ੍ਹਾਂ 'ਚ ਵੀ ਬੰਦ ਕਰ ਸਕਦੇ ਸੀ।
ਹੂੰ ਹੂੰ
ਇਸੇ ਕਰਕੇ ਉਹ ਮਾਤਾ ਨੇ ਕਿਹਾ ਵੀ ਚਲੋ ਅਸੀਂ ਤਾਂ ਇਸੇ ਗੱਲ 'ਚ ਖੁਸ਼ ਹਾਂ ਵੀ ਸਾਡਾ ਪੁੱਤ ਸਾਡੇ ਕੋਲ ਵਾਪਸ ਆ ਗਿਆ, ਕਿਉਂਕਿ ਉਹਨਾਂ ਕੋਲ ਹੋਰ ਕੋਈ ਚਾਰਾ ਵੀ ਹੈ ਨਹੀਂ ਗਾ।
ਹੂੰ ਹੂੰ ਹੂੰ
ਵੈਸੇ ਮੈਂ ਇਹ ਕਹੂੰਗਾ, ਜਿਵੇਂ ਮੈਨੂੰ ਸੋਸ਼ਲ ਮੀਡੀਆ ਤੋਂ ਪਤਾ ਲੱਗਿਆ ਵੀ ਬਾਰਾਂ ਜਾਂ ਤੇਰਾਂ ਤਰੀਕ ਨੂੰ ਸਾਡੇ ਪ੍ਰਧਾਨ ਮੰਤਰੀ, ਮਾਨਨੀय ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੀ ਮੁਲਾਕਾਤ ਟਰੰਪ ਸਾਹਿਬ ਨਾਲ ਹੋਣ ਜਾ ਰਹੀ ਹੈ।
ਹੂੰ ਹੂੰ।
ਹੁਣ ਮੈਨੂੰ ਇਹ ਸਮਝ ਨਹੀਂ ਲੱਗਦੀ, ਜਿਹੜੇ ਬਾਰਾਂ ਤੇਰਾਂ ਨਾਬਾਲਗ ਬੱਚੇ ਨੇ ਉਹ ਵੀ ਇੱਥੇ ਭੇਜਤੇ ਨੇ, ਹਨਾ ਬਈ?
ਹੂੰ ਬਿਲਕੁਲ ਜੀ।
ਜਿਹੜੇ ਕੇਸ ਜੈਨੂਅਨ ਹੈਗੇ ਨੇ, ਟਰੰਪ ਸਾਹਿਬ ਨਾਲ ਗੱਲਬਾਤ ਕਰਕੇ ਉਹਨਾਂ ਦਾ ਤਾਂ ਹੱਲ ਕਰਾਇਆ ਜਾਵੇ।
ਹੂੰ ਹੂੰ
ਜੇ ਉਹਨਾਂ ਨੂੰ ਵਾਪਸ ਦੁਬਾਰਾ ਯੂ ਐਸ ਏ ਭੇਜਿਆ ਜਾ ਸਕਦਾ ਹੋਵੇ ਔਰ ਉਹ ਕਹਿਣ ਵੀ ਜੈਨੂਅਨ ਨੇ, ਤਾਂ ਉਹਨਾਂ ਨੂੰ ਤਾਂ ਘੱਟੋ ਘੱਟ ਐਡਜਸਟ ਕੀਤਾ ਜਾਵੇ।
ਹੂੰ ਬਿਲਕੁਲ
ਜਿਹੜੇ ਉੱਥੇ ਹੁਣ ਐਡਜਸਟ ਨਹੀਂ ਹੋ ਸਕਦੇ ਹੈਗੇ, ਜਿਨ੍ਹਾਂ ਨੂੰ ਗੈਰ ਕਾਨੂੰਨੀ ਪ੍ਰਵਾਸੀ ਦਾ ਟੈਗ ਦੇ ਕੇ ਉਹਨਾਂ ਨੇ ਵਾਪਸ ਭੇਜਤਾ, ਤਾਂ ਜਿਹੜੀਆਂ ਇੱਥੇ ਦੀਆਂ ਸਟੇਟ ਗਵਰਨਮੈਂਟਸ ਹੈਗੀਆਂ ਨੇ ਔਰ ਸੈਂਟਰ ਗਵਰਨਮੈਂਟ ਹੈ, ਉਹਨਾਂ ਦੇ ਰੁਜ਼ਗਾਰ ਦਾ ਕੋਈ ਪ੍ਰਬੰਧ ਕਰੇ, ਫੇਰ ਹੀ ਮਸਲਾ ਹੱਲ ਹੋਣਾ ਹੈ।
ਹੂੰ ਬਿਲਕੁਲ ਹੂੰ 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 ਬਿਲਕੁਲ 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 ਜੀ ਬਿਲਕੁਲ। ਬਹੁਤ ਗੰਭੀਰ ਮਸਲਾ ਇਹ ਤਾਂ ਨੌਜਵਾਨਾਂ ਦਾ ਭਵਿੱਖ ਹੈ ਹੁਣ ਖਤਰੇ ਦੇ ਵਿੱਚ ਜ਼ਰੂਰ ਜਾਪ ਰਿਹਾ, ਪਰ ਸਰਕਾਰਾਂ ਜੇਕਰ ਚਾਹਣ ਤਾਂ ਇਹ ਨੌਜਵਾਨਾਂ ਦੇ ਭਵਿੱਖ ਦੇ ਵਿੱਚ ਚਾਨਣਾ ਜ਼ਰੂਰ ਕਰ ਸਕਦੀਆਂ ਨੇ। ਆਨੰਦ ਸਾਹਿਬ, ਕੀਮਤੀ ਸਮਾਂ ਦਿੱਤਾ ਤੁਹਾਡਾ, ਬਹੁਤ ਬਹੁਤ ਧੰਨਵਾਦ ਅੱਜ ਦੇ ਪੋਡਕਾਸਟ ਦੇ ਵਿੱਚ।
ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ, ਭਾਰਤ ਮਾਤਾ ਕੀ ਜੈ ਹੋ।
ਤਾਂ ਵਾਕਈ ਹੀ ਸਰਕਾਰਾਂ ਨੂੰ ਜਿਹੜੀ ਆ ਇਹਨਾਂ ਦੀ ਮਦਦ ਕਰਨ ਬਾਰੇ ਕੁਝ ਸੋਚ ਵਿਚਾਰ ਕਰਨਾ ਚਾਹੀਦਾ। ਕੰਵਰ ਗਰੇਵਾਲ ਦੇ ਵੱਲੋਂ ਇੱਕ ਬਹੁਤ ਸੋਹਣਾ ਗੀਤ ਗਾਇਆ ਗਿਆ ਸੀ ਕਿ ਬੂਹੇ ਭੇੜ ਕੇ ਰੋਂਦੀਆਂ ਮਾਵਾਂ ਜਿਨ੍ਹਾਂ ਦੇ ਪੁੱਤ ਤੁਰ ਗਏ ਵਤਨਾਂ ਨੂੰ। ਵਾਕਈ ਹੀ ਇੱਕ ਪਾਸੇ ਤਾਂ ਉਹ ਮਾਵਾਂ ਰੋਂਦੀਆਂ ਨੇ ਜਿਨ੍ਹਾਂ ਦੇ ਪੁੱਤ ਦੂਰ ਹੋ ਜਾਂਦੇ ਨੇ, ਪਰ ਇੱਥੇ ਉਹ ਮਾਵਾਂ ਵੀ ਰੋ ਰਹੀਆਂ ਨੇ ਜਿਨ੍ਹਾਂ ਦੇ ਪੁੱਤ ਵਾਪਸ ਆਏ ਨੇ, ਕਿਉਂਕਿ ਖੁਸ਼ੀ-ਖੁਸ਼ੀ ਵਾਪਸ ਨਹੀਂ ਆਏ, ਅਮਰੀਕਾ ਸਰਕਾਰ ਨੇ ਦੇਸ਼ ਨਿਕਾਲਾ ਦੇ ਕੇ ਇਹਨਾਂ ਨੂੰ ਵਤਨ ਭੇਜਿਆ। ਤਾਂ ਹੁਣ ਨੌਜਵਾਨਾਂ ਦਾ ਭਵਿੱਖ ਕਿਹੋ ਜਿਹਾ ਰਹੇਗਾ, ਦੇਖਣ ਵਾਲੀ ਗੱਲ ਰਹੇਗੀ।